ਲਗਾਤਾਰ ਦੇਸ਼ ਭਰ ਦੇ ਵਿੱਚ ਸਿੱਖਾਂ ਦੇ ਬਹੁਤ ਸਾਰੇ ਮਸਲੇ ਹੁਣ ਗੂੰਜਦੇ ਨਜ਼ਰ ਆ ਰਹੇ ਨੇ। Haryana ਦੇ ਵਿੱਚ ਵਿਧਾਨ ਸਭਾ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ, ਪਰ ਕਿਤੇ ਨਾ ਕਿਤੇ ਬਹੁਤ ਸਾਰੇ ਸਿੱਖ ਨੇ ਜਿਹੜੇ ਕਿ ਇਕੱਠਾ ਹੋਣਾ ਸ਼ੁਰੂ ਹੋ ਚੁੱਕੇ ਨੇ, ਆਪਣੇ ਹੱਕ ਕਿਤੇ ਨਾ ਕਿਤੇ ਜੋ ਕਿਤੇ ਨਾ ਕਿਤੇ ਦੱਬੇ ਗਏ ਸੀਗੇ, ਉਹਨਾਂ ਨੂੰ ਮੁੜ ਤੋਂ ਜਿਹੜਾ ਕਿ ਘਾਲਣਾ ਸ਼ੁਰੂ ਕਰ। ਸਾਡੇ ਨਾਲ haryana ਸਿੱਖ ਏਕਤਾ ਦਲ ਦੇ ਮੈਂਬਰ ਕਹਿ ਸਕਦੇ ਕਿ ਜਗਦੀਪ ਸਿੰਘ ਔਲਖ ਮੌਜੂਦ ਨੇ। ਔਲਖ ਸਾਹਿਬ, ਤੁਸੀਂ ਇਕੱਠੇ ਹੋਏ ਹੋ ਅੱਜ, ਸਾਂਝੇ ਰੂਪ ਦੇ ਵਿੱਚ ਪ੍ਰੈਸ ਕਾਨਫਰੰਸ ਵੀ ਕਰ ਰਹੇ ਹੋ, ਕੀ ਮਸਲੇ ਕੀ ਨੇ ਸਿੱਧੇ ਰੂਪ ਦੇ ਵਿੱਚ? ਅਕਸਰ Punjab ਤੋਂ ਵੱਧ ਜੇ ਦੇਖਿਆ ਜਾਏ, Punjab ਤੋਂ ਜੇ Punjab ਦੇ ਵਿੱਚ ਸਿੱਖ ਵਸਦੇ ਨੇ, ਉਸ ਤੋਂ ਦੂਜੀ ਆਬਾਦੀ haryana ਦੇ ਵਿੱਚ ਹੈ, ਕੀ ਕਹਿਣਾ ਚਾਹੋਗੇ?
ਜਦੋਂ ਇੱਕ ਨਵੰਬਰ ਉੱਨੀ ਸੌ ਛਿਆਹਠ ਤੋਂ ਅਸੀਂ Punjab ਤੋਂ haryana ਅਲੱਗ ਬਣਿਆ, Punjab ਤੋਂ ਅਲੱਗ ਹੋਣ ਤੋਂ ਬਾਅਦ ਹੀ ਹਰਿਆਣੇ ਦੇ ਜਿਹੜੇ ਸਿੱਖ, ਉੱਥੇ ਸਿੱਖ ਆਬਾਦੀ ਬਹੁਤ ਵੱਡੀ ਸਾਡੀ ਇੱਕ ਸੰਖਿਆ ਉੱਥੇ ਰਹਿ ਗਈ। ਕਰੀਬ ਕਰੀਬ ਅਸੀਂ ਦਸ ਤੋਂ ਬਾਰਾਂ ਜ਼ਿਲ੍ਹਿਆਂ 'ਚ ਬਹੁਤ ਵੱਡੀ ਤਾਦਾਦ ਦੇ ਸਿੱਖ ਬੈਠੇ ਨੇ। ਤੇ haryana ਬਣਨ ਤੋਂ ਬਾਅਦ ਲਗਾਤਾਰ ਹੀ ਜੋ ਸਿੱਖਾਂ ਨੂੰ ਰਾਜਨੀਤਿਕ ਤੌਰ ਤੇ ਜਿੰਨਾ ਉਹਨਾਂ ਦਾ ਹੱਕ ਬਣਦਾ ਸੀ, ਉਹ ਹੱਕ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਦਾ ਰਾਜ ਰਿਹਾ ਉਹਨਾਂ ਨਹੀਂ ਦਿੱਤਾ। ਉਸ ਤੋਂ ਇਲਾਵਾ ਜਿੰਨੇ ਵੀ ਸਾਡੇ ਕੋਈ ਧਾਰਮਿਕ ਮਸਲੇ ਸਨ, ਉਹਨਾਂ ਤੇ ਵੀ ਸਾਡੇ ਨਾਲ ਬਹੁਤ ਜ਼ਿਆਦਾ ਵਿਤਕਰਾ ਹੋਇਆ, ਸਮਾਜਿਕ ਤੌਰ ਤੇ ਵੀ। ਉਹਨਾਂ ਸਾਰੇ ਰਾਜਨੀਤਿਕ, ਸਮਾਜਿਕ, ਧਾਰਮਿਕ, ਪੰਥਕ ਜਿੰਨੇ ਸਾਡੇ ਮਸਲੇ ਨੇ, ਉਹਨਾਂ ਨੂੰ ਲੈ ਕੇ ਅਸੀਂ ਇੱਕ ਸਿੱਖ ਸੰਮੇਲਨ ਕਰਨ ਜਾ ਰਹੇ ਹਾਂ। ਤੇ ਸਾਡੀਆਂ ਬਹੁਤ ਸਮੱਸਿਆਵਾਂ ਨੇ। ਹਰਿਆਣੇ 'ਚ ਗੁਰਦੁਆਰਾ ਪ੍ਰਬੰਧਕ ਕਮੇਟੀ ਅਲੱਗ ਹੋਈ। ਅਲੱਗ ਹੋਣ ਤੋਂ ਬਾਅਦ ਜਿਹੜੀ ਇੱਥੇ ਭਾਜਪਾ ਦੀ ਸਰਕਾਰ ਸੀ, ਉਹਨੇ ਨੋਮੀਨੇਟਿਡ ਆਪਣੇ ਮੈਂਬਰਾਂ ਦੀ ਇੱਕ ਕਮੇਟੀ ਬਣਾਤੀ। ਜਿਹੜੀ ਉਹ ਨੋਮੀਨੇਟਿਡ ਕਮੇਟੀ ਏ, ਉਹਦੇ ਜਿਹੜੇ ਕੰਮ ਰਹੇ, ਜੋ ਉਹਨੇ ਤਰੀਕੇ ਅਪਣਾਏ, ਉਹ ਸਾਰੇ ਤੇ ਬਹੁਤ ਗਲਤ ਤਰੀਕੇ ਨਾਲ ਉਹਨਾਂ ਗੁਰੂ ਘਰਾਂ 'ਚ ਕਬਜ਼ੇ ਲਏ, ਜੰਦਰੇ ਵੱਢੇ ਗਏ। ਉਸ ਤੋਂ ਇਲਾਵਾ ਗਾਲੀ ਗਲੋਚਾਂ ਹੋਈਆਂ, ਮੀਟਿੰਗਾਂ ਸਾਰੀਆਂ ਵੀਡੀਓ ਵਾਇਰਲ ਹੋਈਆਂ। ਉਸ ਕਮੇਟੀ ਨੂੰ ਲੈ ਕੇ, ਜਿਹੜੀ ਸਰਕਾਰ ਦੀ ਬਣਾਈ ਕਮੇਟੀ ਨੂੰ ਲੈ ਕੇ ਇੱਕ ਬਹੁਤ ਵੱਡਾ ਰੋਸ ਹੈ ਹਰਿਆਣੇ ਦੀ ਸੰਗਤ ਵਿੱਚ। ਸਾਡੀ ਮੰਗ ਹੈ ਵੀ ਹਰਿਆਣੇ ਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਲੈਕਸ਼ਨ ਕਰਾਇਆ ਜਾਏ ਤੁਰੰਤ, ਸੰਗਤ ਆਪਣੇ ਮੈਂਬਰ ਖੁਦ ਚੁਣੇ। ਸਾਡੇ ਚਾਲੀ ਹਲਕੇ ਨੇ, ਚਾਲੀ ਦੇ ਚਾਲੀ ਮੈਂਬਰਾਂ ਲਈ ਜਲਦ ਤੋਂ ਜਲਦ ਸਰਕਾਰ ਵੋਟ ਪਵਾਏ ਤੇ ਸੰਗਤ ਆਪਣੇ ਮੈਂਬਰ ਚੁਣੇ। ਉਹ ਚੁਣੇ ਹੋਏ ਮੈਂਬਰ ਸੰਗਤ ਦੇ ਉਹੀ ਗੁਰੂ ਘਰਾਂ ਦਾ ਪ੍ਰਬੰਧ ਚਲਾਉਣ, ਨਾ ਕਿ ਇਹ ਸਰਕਾਰਾਂ ਆਉਣਗੀਆਂ ਆਪਣੇ ਵਰਕਰਾਂ ਨੂੰ ਨੋਮੀਨੇਟ ਕਰ ਦਿੰਦੀਆਂ ਨੇ। ਜੇ ਕੱਲ੍ਹ ਨੂੰ ਕੋਈ ਹੋਰ ਸਰਕਾਰ ਆ ਗਈ ਨਵੀਂ, ਉਹ ਆਪਣੇ ਵਰਕਰਾਂ ਨੂੰ ਨੋਮੀਨੇਟ ਕਰ ਦੇਗੀ। ਇਹ ਚੀਜ਼ haryana ਦੀ ਸੰਗਤ ਨੂੰ ਪ੍ਰਵਾਨ ਨਹੀਂ। ਰਾਜਨੀਤਿਕ ਤੌਰ ਤੇ ਵੀ ਸਾਡੀ ਅਠਾਰਾਂ ਲੱਖ ਵੋਟ ਹੈ ਹਰਿਆਣੇ 'ਚ, ਟੋਟਲ ਵੋਟ ਹਰਿਆਣੇ ਦੀ ਦੋ ਕਰੋੜ ਹੈ, ਕਰੀਬ ਕਰੀਬ ਨੌ ਪਰਸੈਂਟ ਤੋਂ ਉੱਤੇ ਵੋਟ ਹੈ ਸਾਡੀ। ਤੇ ਜੇ ਸਾਨੂੰ ਵਿਧਾਨ ਸਭਾ 'ਚ ਸਾਡੀ ਨੁਮਾਇੰਦਗੀ ਅੱਜ ਦੋ ਸੀਟਾਂ ਦੀ ਹੈ, ਕਈ ਪਾਰਟੀਆਂ ਤੇ ਦੋ ਸੀਟਾਂ ਵੀ ਨਹੀਂ ਦਿੰਦੀਆਂ। ਤੇ ਅਸੀਂ ਘੱਟੋ ਘੱਟ ਤੇਰਾਂ ਤੋਂ ਚੌਦਾਂ ਹਲਕੇ ਐਵੇਂ ਦੇ ਆ ਜਿੱਥੇ ਅਸੀਂ ਤੀਹ ਪੈਂਤੀ ਹਜ਼ਾਰ ਤੋਂ ਲੈ ਕੇ ਸਾਡੀ ਨੱਬੇ ਹਜ਼ਾਰ ਤੱਕ ਵੋਟ ਹੈ।
ਤੇ ਸਾਡੀ ਮੰਗ ਹੈ ਸਾਰੀ ਪਾਰਟੀਆਂ ਤੋਂ ਵੀ ਜਿੱਥੇ ਸਿੱਖ ਬਹੁਲ ਜਿਹੜੀਆਂ ਸੀਟਾਂ ਨੇ, ਉੱਥੋਂ ਸਿੱਖਾਂ ਨੂੰ ਨੁਮਾਇੰਦਗੀ ਦਿੱਤੀ ਜਾਏ। ਲੋਕ ਸਭਾ ਦੀਆਂ ਚਾਰ ਸੀਟਾਂ ਤੇ ਅਸੀਂ ਬਹੁਤ ਵੱਡੇ ਵੋਟ ਬੈਂਕ 'ਚ ਬੈਠੇ ਹਾਂ, ਚਾਹੇ ਸਿਰਸਾ ਜ਼ਿਲ੍ਹਾ, ਸਿਰਸਾ ਦੀ ਲੋਕ ਸਭਾ ਹੈ, ਅੰਬਾਲਾ ਦੀ ਲੋਕ ਸਭਾ ਹੈ, ਕੁਰੂਕਸ਼ੇਤਰ ਹੈ, ਕਰਨਾਲ ਹੈ। ਘੱਟੋ ਘੱਟ ਲੋਕ ਸਭਾ 'ਚ ਵੀ ਦੋ ਸੀਟਾਂ ਸਾਨੂੰ ਦਿੱਤੀਆਂ ਜਾਣ, ਜਿਹੜੀਆਂ ਨਹੀਂ ਦਿੱਤੀਆਂ ਜਾਂਦੀਆਂ। ਰਾਜ ਸਭਾ ਸਾਡੀ ਕੋਈ ਨੁਮਾਇੰਦਗੀ ਨਹੀਂ। ਇਸ ਤੋਂ ਇਲਾਵਾ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਕੋਈ ਸਖਤ ਕਾਨੂੰਨ ਨਹੀਂ। ਬੇਅਦਬੀ ਹੋ ਜਾਂਦੀ, ਜਿਹੜੇ ਲੋਕ ਕਰਦੇ ਨੇ ਨਾਲ ਦੀ ਨਾਲ ਜ਼ਮਾਨਤ ਹੋ ਜਾਂਦੀ ਹੈ। ਇੱਕ ਨਵਾਂ ਕਾਨੂੰਨ ਲੈ ਕੇ ਆਇਆ ਜਾਏ, ਗੈਰ ਜ਼ਮਾਨਤੀ ਧਾਰਾ, ਘੱਟੋ ਘੱਟ ਉਮਰ ਕੈਦ ਦੀ ਸਜ਼ਾ ਹੋਏ। ਪੰਜਾਬੀ ਭਾਸ਼ਾ ਦਾ ਮਸਲਾ ਹੈ। ਇਹਨਾਂ ਸਾਰੇ ਮਸਲਿਆਂ ਤੇ ਅਸੀਂ ਬਾਰਾਂ ਮੰਗਾਂ ਨੇ ਸਾਡੀਆਂ ਟੋਟਲ। ਅਸੀਂ ਅੱਠ ਸਤੰਬਰ ਨੂੰ ਦਿਨ ਐਤਵਾਰ ਕਰਨਾਲ ਨਵੀਂ ਅਨਾਜ ਮੰਡੀ ਵਿੱਚ ਪੂਰੇ ਹਰਿਆਣੇ ਦੇ ਸਿੱਖਾਂ ਨੂੰ ਇੱਕ ਬਹੁਤ ਵੱਡਾ ਇਕੱਠ ਕਰਕੇ ਅਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਆਪਣੇ ਸਾਰੀਆਂ ਮੰਗਾਂ ਵੀ ਰੱਖਣੀਆਂ ਨੇ, ਅਸੀਂ ਉੱਥੇ ਵਿਚਾਰ ਕਰਨਾ ਹੈ ਤੇ ਉਸ ਪ੍ਰੋਗਰਾਮ ਨੂੰ ਲੈ ਕੇ ਹੀ ਅੱਜ ਦੀ ਸਾਡਾ ਇਹ ਸਾਰਾ ਪ੍ਰੋਗਰਾਮ ਰੱਖਿਆ ਗਿਆ।
ਵਿਧਾਨ ਸਭਾ ਦੀਆਂ ਕਿਹੜੀਆਂ ਸੀਟਾਂ ਦੀ ਮੰਗ ਕਰ ਰਹੇ ਹੋ? ਵਿਧਾਨ ਸਭਾ ਦੇ ਵਿੱਚ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਬਹੁਤ ਸਾ- ਬਹੁਤ ਸਾਰੇ ਇਹੋ ਜਿਹੇ ਇਲਾਕੇ ਨੇ ਜਿਹੜਾ 'ਚ ਸਿੱਖਾਂ ਦੀ ਵੋਟ ਬਹੁਤ ਜ਼ਿਆਦਾ ਹੈ, ਕਿਤੇ ਨੱਬੇ ਹਜ਼ਾਰ, ਕਿਤੇ ਲੱਖ, ਦੋ ਲੱਖ ਦਾ ਫਰਕ ਪੈ ਜਾਂਦਾ। ਕਿਹੜੇ ਕਿਹੜੇ ਇਲਾਕੇ ਮੰਗ ਕਰ ਰਹੇ?
ਦੇਖੋ, ਜੇ ਤੁਸੀਂ ਸਰਸੇ ਜ਼ਿਲ੍ਹੇ 'ਚ ਆ ਜਾਓ, ਡੱਬਵਾਲੀ ਸਿੱਖ ਬਹੁਲ ਸੀਟ ਹੈ, ਕਾਲਿਆਂ ਵਾਲੀ ਸਿੱਖ ਬਹੁਲ ਸੀਟ ਹੈ, ਰਾਣੀਆਂ, ਤੇ ਉਸ ਤੋਂ ਬਾਅਦ ਤੁਸੀਂ ਫਤਿਹਾਬਾਦ ਜ਼ਿਲ੍ਹੇ ਦੀ ਰਤੀਆ ਸੀਟ ਹੋ ਗਈ, ਟੋਹਾਣਾ ਸੀਟ ਹੋ ਗਈ, ਕੈਥਲ ਜ਼ਿਲ੍ਹੇ 'ਚ ਗੁੱਲਾ ਚੀਕਾ ਸੀਟ ਹੈ ਤੇ ਕੁਰੂਕਸ਼ੇਤਰ ਜ਼ਿਲ੍ਹੇ ਸਾਡੀ ਪਿਹੋਵਾ ਸੀਟ ਹੈ, ਸ਼ਾਹਬਾਦ ਸੀਟ ਹੈ, ਅੰਬਾਲੇ 'ਚ ਅੰਬਾਲਾ ਸ਼ਹਿਰ ਦੀ ਸੀਟ ਹੈ, ਮੁਲਾਣਾ ਦੀ ਸੀਟ ਹੈ, ਯਮੁਨਾ ਨਗਰ ਜ਼ਿਲ੍ਹੇ ਦੀ ਸਡੋਰੇ ਦੀ ਸੀਟ ਹੈ। ਇਹ ਉਹ ਸੀਟਾਂ ਨੇ ਜਿੱਥੇ ਅਸੀਂ ਸਿੱਖ ਬਹੁਲਾ, ਬਹੁਤ ਵੱਡਾ ਸਾਡਾ ਵੋਟ ਬੈਂਕ ਹੈ। ਫਿਰ ਉਸ ਤੋਂ ਇਲਾਵਾ ਦਸ ਤੋਂ ਬਾਰਾਂ ਸੀਟਾਂ ਐਵੇਂ ਦੀਆਂ ਨੇ ਜਿੱਥੇ ਸਾਡੀ ਵੋਟ ਇੰਨੀ ਕੁ ਹੈ, ਵੀਹ ਤੋਂ ਪੱਚੀ ਹਜ਼ਾਰ, ਪੰਦਰਾਂ ਹਜ਼ਾਰ ਤੋਂ ਲੈ ਕੇ ਪੱਚੀ ਹਜ਼ਾਰ ਤੱਕ, ਜਿੱਥੇ ਅਸੀਂ ਕਿਸੇ ਨੂੰ ਵੀ ਜਿਤਾ ਸਕਦੇ, ਹਰਾ ਸਕਦੇ ਹਾਂ। ਤੇ ਇਹ ਜਾਗਰੂਕਤਾ ਸਾਰੇ ਹਰਿਆਣੇ ਦੇ ਸਿੱਖਾਂ 'ਚ ਇਸ ਟਾਈਮ ਆਈ ਹੈ ਵੀ ਸਾਡਾ ਐਡਾ ਵੱਡਾ ਵੋਟ ਬੈਂਕ ਹੋਣ ਤੋਂ ਬਾਅਦ ਵੀ ਅਸੀਂ ਕਿੱਥੇ ਖੜ੍ਹੇ ਹਾਂ। ਤੇ ਇਹਨਾਂ ਸਾਰੇ ਮਸਲਿਆਂ ਤੇ ਅਸੀਂ ਇੱਕ ਬਹੁਤ ਵੱਡਾ ਇੱਕ ਇੱਕ ਲੱਖ ਤੋਂ ਉੱਤੇ ਸਿੱਖ ਇਕੱਠੇ ਕਰਨ ਦਾ ਇਹ ਜਿਹੜਾ ਅਸੀਂ ਪ੍ਰੋਗਰਾਮ ਰੱਖਿਆ। ਤੇ ਇਹ ਸਾਡਾ ਸਾਰੀ ਪਾਰਟੀਆਂ ਨੂੰ, ਜਿੰਨੀਆਂ ਹਰਿਆਣੇ 'ਚ ਪਾਰਟੀਆਂ ਨੇ, ਬਸ ਸਿੱਖਾਂ ਦੀ ਜਿੰਨੀ ਨੁਮਾਇੰਦਗੀ ਬਣਦੀ ਹੈ, ਜੋ ਹੱਕ ਬਣਦਾ। ਤੇ ਦੂਜੀ ਗੱਲ, ਸਾਡੇ ਗੁਰੂ ਘਰਾਂ 'ਚ ਅਸੀਂ ਕਿਸੇ ਵੀ ਰਾਜਨੀਤਿਕ ਪਾਰਟੀ ਦਾ ਇੰਟਰਫੇਰੈਂਸ ਨਹੀਂ ਹੋਣ ਦੇਣਾ। ਇਹ ਸਾਡੇ ਗੁਰੂ ਘਰ ਸ਼ੁਰੂ ਤੋਂ ਆਜ਼ਾਦ ਨੇ, ਆਜ਼ਾਦ ਰਹਿਣਗੇ।
ਇਹ ਇਹਨਾਂ ਵਾਸਤੇ ਕੋਈ ਸੰਘਰਸ਼ ਉਲੀਕਣ ਬਾਰੇ ਸੋਚਿਆ ਹੋਵੇ, ਮਨ ਦੇ ਵਿੱਚ ਕੋਈ ਧਾਰਨਾ ਤਰੀ? ਕਿਉਂਕਿ ਹੁਣ ਤਾਂ ਕੋਡ ਲੱਗਿਆ ਹੋਇਆ, ਇਲੈਕਸ਼ਨ ਤੋਂ ਬਾਅਦ ਹੀ ਹੋ ਸਕਦਾ ਜਿਹੜਾ ਕੁਝ ਹੋਊਗਾ। ਨੋਮੀਨੇਟ ਕਰਤੇ ਨੇ ਮੈਂਬਰ ਤੇ ਇਸ ਤੋਂ ਬਾਅਦ ਹੀ ਜਦ ਇਲੈਕਸ਼ਨ ਹੋਣਗੇ, ਉਸ ਤੋਂ ਬਾਅਦ ਹੀ ਹੋਵੇਗਾ।
ਅੱਠ ਤਰੀਕ ਨੂੰ ਜਿਹੜਾ ਇਕੱਠ ਰੱਖਿਆ, ਉਥੋਂ ਮਜ਼ਬੂਤ ਫੈਸਲੇ ਲਏ ਜਾਣਗੇ। ਖਾਲੀ ਮੰਗਾਂ ਮੰਗਣ ਤੱਕ ਦੀ ਗੱਲ ਨਹੀਂ, ਜੇ ਸੜਕ ਤੇ ਵੀ ਸੰਘਰਸ਼ ਕਰਨਾ ਪਿਆ ਉਹਦੇ ਲਈ ਪੂਰੀ ਤਿਆਰੀ ਹੈ। ਪੂਰੇ haryana ਦੀ ਸੰਗਤ ਨੂੰ ਅਸੀਂ ਘੱਟੋ ਘੱਟ ਸੌ ਮੀਟਿੰਗਾਂ ਕਰ ਲਈਆਂ ਹਰਿਆਣੇ 'ਚ। ਸਾਡੀਆਂ ਡੇਲੀ ਦੀਆਂ ਪੰਜ ਸੱਤ ਮੀਟਿੰਗਾਂ ਹੁੰਦੀਆਂ ਪਈਆਂ ਨੇ, ਅਲੱਗ-ਅਲੱਗ ਟੀਮਾਂ ਬਣੀਆਂ ਨੇ। ਅਸੀਂ ਪੂਰੇ ਹਰਿਆਣੇ ਸਿੱਖਾਂ ਨੂੰ ਲਾਮਬੰਦ ਕਰ ਲਿਆ। ਅਸੀਂ ਸਾਰੇ ਕਿਸਾਨੀ ਸੰਘਰਸ਼ ਤੋਂ ਜਿਹੜੇ ਲੋਕ ਆਏ ਆ, ਉਹ ਇਹਦੇ 'ਚ ਵੀ ਸਾਰੇ ਅਸੀਂ ਇਨਵੋਲਵ ਆ। ਤੇ ਜੇ ਸਾਨੂੰ ਸੜਕ ਦੇ ਸੰਘਰਸ਼ ਲਈ ਅਸੀਂ ਤਿਆਰ ਆ, ਪਰ ਫੈਸਲਾ ਅੱਠ ਤਰੀਕ ਨੂੰ ਹੋਏਗਾ, ਕਿਉਂਕਿ ਉੱਥੇ ਵਿਚਾਰ ਕਰਕੇ।
ਇਹ ਕਿ ਇਹ ਕਿੱਥੇ ਰੱਖੀ ਜਾਊਗੀ ਜਿਹੜੇ ਅ, ਇਕੱਠ ਰੱਖਿਆ ਗਿਆ, ਕਿੱਥੇ ਰੱਖਿਆ?
ਇਹ ਅੱਠ ਸਤੰਬਰ ਨੂੰ ਨਵੀਂ ਅਨਾਜ ਮੰਡੀ ਕਰਨਾਲ ਜੀਟੀ ਰੋਡ ਦੇ ਉੱਤੇ ਸਵੇਰੇ ਨੌਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਦਾ ਟਾਈਮ ਹੈ ਜੀ, ਤੇ ਉੱਥੇ ਪੰਜਾਂ ਤਖਤਾਂ ਦੇ ਜਥੇਦਾਰ ਸੱਦੇ ਗਏ ਨੇ ਤੇ ਕਿਸੇ ਵੀ ਰਾਜਨੀਤਿਕ ਲੀਡਰ ਨੂੰ ਅਸੀਂ ਇਨਵੀਟੇਸ਼ਨ ਨਹੀਂ ਦਿੱਤਾ, ਨਾ ਹੀ ਉਹਨੂੰ ਮਾਈਕ ਦਾਂਗੇ। ਇਹ ਸੰਗਤ ਦਾ ਪ੍ਰੋਗਰਾਮ ਹੈ, ਸੰਗਤ ਵੱਲੋਂ ਹੀ ਹੁੰਦਾ ਪਿਆ।
ਠੀਕ ਹੈ, ਬਹੁਤ ਬਹੁਤ ਧੰਨਵਾਦ ਔਲਖ ਸਾਹਿਬ। ਪ੍ਰਿਤਪਾਲ ਪੰਨੂ ਜੀ ਮੌਜੂਦ ਨੇ, ਜੋ ਲਗਾਤਾਰ ਅੱਜ ਸਿੱਖਾਂ ਦੀ ਗੱਲ ਕਰ ਰਹੇ ਨੇ। ਪੰਨੂ ਜੀ, ਬਹੁਤ ਸਾਰੇ ਮਸਲੇ ਉਹਨਾਂ ਨੇ ਵੀ ਦੱਸੇ ਕਿ ਔਲਖ ਸਾਹਿਬ ਨੇ ਦੱਸੇ, ਤੁਸੀਂ ਕੀ ਕਹਿਣਾ ਚਾਹੋਗੇ? ਬਾਰਾਂ ਮੰਗਾਂ ਦਾ ਜ਼ਿਕਰ ਸੀਗਾ ਤੇ ਕਿਤੇ ਨਾ ਕਿਤੇ ਪੰਜਾਬੀ ਭਾਸ਼ਾ ਦਾ ਵੀ ਜ਼ਿਕਰ ਹੋਇਆ, ਟੀਚਰਾਂ ਦੀ ਕਮੀ ਦਾ ਵੀ ਜ਼ਿਕਰ ਹੋਇਆ, ਤੁਸੀਂ ਕੀ ਕਹੋਗੇ? ਬਾਕੀ ਮੰਗਾਂ
ਦੇਖੋ, ਗੱਲ ਇਹ ਹੈ ਕਿ ਹਰਿਆਣੇ ਦੇ ਸਿੱਖ ਜਿਹੜੇ ਇਸ ਟਾਈਮ ਲਾਮਬੰਦ ਹੋ ਰਹੇ ਹੈ, ਇਕੱਠੇ ਹੋ ਰਹੇ ਹੈ, haryana ਸਿੱਖ ਏਕਤਾ ਦਲ ਦੇ ਤਹਿਤ haryana ਸਿੱਖ ਸੰਮੇਲਨ ਕਰਵਾਇਆ ਜਾ ਰਿਹਾ ਹੈ। ਉਹਦੇ 'ਚ ਦੋ ਸਾਡੀਆਂ ਕੌਮੀ ਮੰਗਾਂ ਨੇ। ਪਹਿਲੀ ਕੌਮੀ ਮੰਗ ਹੈ ਜਿਹੜੀ ਪੂਰੇ ਵਰਲਡ ਦੇ ਵਿੱਚ ਕੋਈ ਸਿੱਖ ਕਿਧਰੇ ਵੀ ਵਸਦਾ ਉਹਦੀ ਇਹ ਮੰਗ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉੱਤੇ ਸਖਤ ਕਾਨੂੰਨ ਬਣਾਇਆ ਜਾਏ। ਗੁਰੂ ਗ੍ਰੰਥ ਸਾਹਿਬ ਸਾਡੇ ਵਾਸਤੇ ਜਾਗਤ ਗੁਰੂ ਨੇ, ਸਾਡੇ ਵਾਸਤੇ ਉਹ ਕੋਈ ਕਿਤਾਬ ਨਹੀਂ ਹੈਗੇ, ਸਾਡੇ ਵਾਸਤੇ ਉਹ ਜਾਗਤ ਗੁਰੂ ਨੇ। ਤੇ ਜਾਗਤ ਗੁਰੂ ਦੀ ਜਿਸ ਤਰੀਕੇ ਨਾਲ ਬੇਅਦਬੀ ਦੀਆਂ ਘਟਨਾਵਾਂ ਵੱਧ ਰਹੀਆਂ ਨੇ, ਉੱਤੇ ਸਖਤ ਗੈਰ ਜ਼ਮਾਨਤੀ ਧਾਰਾਵਾਂ ਦੇ ਤਹਿਤ ਕਾਨੂੰਨ ਹੋਣਾ ਚਾਹੀਦਾ ਹੈ। ਘੱਟੋ ਘੱਟ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ ਅਗਰ ਗੁਰੂ ਗ੍ਰੰਥ ਸਾਹਿਬ ਦੇ ਕੋਈ ਪੰਨੇ ਪਾੜਦਾ ਜਾਂ ਅੱਗਾਂ ਲਾਉਂਦਾ। ਦੂਸਰੀ ਜਿਹੜੀ ਸਾਡੀ ਹਿਊਮਨ ਰਾਈਟਸ ਦੀ ਗੱਲ ਹੈ ਕਿ ਪੂਰੀ ਦੁਨੀਆ ਦੇ ਤੁਸੀਂ ਹਿਊਮਨ ਰਾਈਟਸ ਦੀ ਗੱਲ ਕਰਦੇ ਹੋ, ਲੇਕਿਨ ਸਾਡੇ ਹਿਊਮਨ ਰਾਈਟਸ ਕਿੱਥੇ ਨੇ? ਸਾਡੇ ਉਹ ਸਿੰਘ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਕਾਨੂੰਨ ਨੇ ਸਜ਼ਾ ਦਿੱਤੀ, ਸਜ਼ਾ ਪੂਰੀ ਕਰ ਲਈ, ਸਜ਼ਾ ਪੂਰੀ ਕਰਨ ਤੋਂ ਬਾਅਦ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਸੋ ਇਹ ਸਾਡੀ ਕੌਮੀ ਮੰਗ ਹੈ ਕਿ ਜਿਹੜੇ ਜਿਹੜੇ ਸਿੰਘ ਸਜ਼ਾ ਪੂਰੀ ਕਰ ਚੁੱਕੇ ਨੇ ਉਹਨਾਂ ਨੂੰ ਰਿਹਾ ਕੀਤਾ ਜਾਏ। ਉਸ ਤੋਂ ਇਲਾਵਾ ਫਿਰ ਸਾਡੀਆਂ ਆਪਣੀਆਂ ਹਰਿਆਣੇ ਦੀਆਂ ਮੰਗਾਂ ਨੇ। ਸਾਨੂੰ ਰਾਜਨੀਤਿਕ ਤੌਰ ਤੇ ਕਿਧਰੇ ਨਾ ਕਿਧਰੇ ਸਾਨੂੰ ਇਗਨੋਰ ਕੀਤਾ ਜਾਂਦਾ ਹੈ। ਸੈਂਟਰ ਦੇ ਵਿੱਚ ਸਾਡੀ ਅੱਜ ਇੱਕ ਵੀ ਰਿਪਰੈਜ਼ੈਂਟੇਸ਼ਨ ਨਹੀਂ ਹੈ, ਨਾ ਲੋਕ ਸਭਾ 'ਚ, ਨਾ ਰਾਜ ਸਭਾ 'ਚ, ਨਾ ਨੈਸ਼ਨਲ ਕਮਿਸ਼ਨ ਫਾਰ ਮਾਈਨੋਰਿਟੀ 'ਚ। ਅਸੀਂ ਕਹਿੰਦੇ ਹਾਂ ਐਸ ਸੀ ਐਸ ਟੀ ਜਿਹੜਾ ਕਮਿਸ਼ਨ ਹੈ ਉਹਦੇ 'ਚ ਵੀ ਸਾਡੇ ਜਿਹੜੇ S C S T community ਦੇ ਸਿੱਖ ਨੇ, ਕੋਈ ਸ਼ਿਗਲੀਗਰ ਸਿੱਖ ਨੇ, ਮਜਬੀ ਸਿੱਖ ਨੇ, ਰਾਏ ਸਿੱਖ ਨੇ, ਰਮਦਾਸੀਏ ਸਿੱਖ ਨੇ, ਉਹਨਾਂ ਨੂੰ ਕਦੀ ਰਿਪਰੈਜ਼ੈਂਟੇਸ਼ਨ ਨਹੀਂ ਦਿੱਤੀ ਗਈ। ਉਹ ਵੀ ਤਾਂ ਐਸ ਸੀ ਐਸ ਟੀ ਤੁਹਾਡੇ ਸੰਵਿਧਾਨ ਦੇ ਮੁਤਾਬਕ ਆਉਂਦੇ ਨੇ। ਜਿਹੜਾ ਪਿਛੜਾ ਵਰਗ ਹੈ ਉਹਦੇ 'ਚ ਰਾਮਗੜੀਏ ਸਿੱਖ ਨੇ ਜਾਂ ਹੋਰ ਸਿੱਖ ਨੇ ਜਿਹੜੇ ਪਿਛੜੇ ਵਰਗੇ 'ਚ ਆਉਂਦੇ ਨੇ, ਕਦੀ ਉਹਨਾਂ ਨੂੰ ਰਿਪਰੈਜ਼ੈਂਟੇਸ਼ਨ ਨਹੀਂ ਦਿੱਤੀ ਗਈ। ਨੈਸ਼ਨਲ ਕਮਿਸ਼ਨ ਫਾਰ ਮਾਈਨੋਰਿਟੀ 'ਚ ਅੱਜ ਤੱਕ ਇੱਕ ਵੀ ਹਰਿਆਣੇ ਦੇ ਸਿੱਖ ਨੂੰ ਰਿਪਰੈਜ਼ੈਂਟੇਸ਼ਨ ਨਹੀਂ ਦਿੱਤੀ ਗਈ। ਸਾਡੀ ਸੈਂਟਰ 'ਚ ਕੋਈ ਰਿਪਰੈਜ਼ੈਂਟੇਸ਼ਨ ਨਹੀਂ ਹੈ। ਸਟੇਟ ਦੇ ਵਿੱਚ ਸਾਨੂੰ ਜਿਹੜਾ ਇਗਨੋਰ ਕੀਤਾ ਜਾਂਦਾ ਹੈ, ਇੱਕ ਅੱਧਾ ਸੀਟ ਦੇ ਕੇ, ਲੋਲੀਪੌਪ ਦੇ ਕੇ ਟਾਲ ਦਿੱਤਾ ਜਾਂਦਾ ਹੈ। ਅੱਜ ਦੀ ਡੇਟ ਕੋਈ ਵੀ ਜਿਹੜੀ ਮੌਜੂਦਾ ਕੈਬਨਿਟ ਜਿਹੜੀ ਹਾਲੀ ਹੈਗੀ ਹੈ, ਹਾਲਾਂਕਿ ਇਲੈਕਸ਼ਨ ਅਨਾਉਂਸ ਹੋ ਗਏ ਹੈ, ਪਰ ਇਸ ਟਾਈਮ ਇੱਕ ਵੀ ਸਿੱਖ ਵਜ਼ਾਰਤ ਵਿੱਚ ਨਹੀਂ ਹੈਗਾ। ਸੋ ਸਾਨੂੰ ਸਾਡੇ ਰਾਜਨੀਤਿਕ ਹੱਕ ਚਾਹੀਦੇ ਹੈ, ਨੰਬਰ ਇੱਕ। ਨੰਬਰ ਦੋ, ਪੰਜਾਬੀ ਭਾਸ਼ਾ ਤੁਸੀਂ ਕਾਗਜ਼ਾਂ 'ਚ ਸੈਕਿੰਡ ਲੈਂਗੁਏਜ ਜਾਰੀ ਕਰਤੀ ਹੈ, ਲੇਕਿਨ ਸਕੂਲਾਂ ਦੇ ਵਿੱਚ ਪੰਜਾਬੀ ਟੀਚਰ ਨਹੀਂ ਹੈਗੇ, ਜੀ।
ਜਿਹਦੇ ਕਰਕੇ ਸੂਬੇ ਵੀ ਵੱਖ ਹੋਏ ਸੀਗੇ ਭਾਸ਼ਾ ਦੇ ਆਧਾਰ ਤੇ।
ਇਹ ਇਹ ਭਾਸ਼ਾ ਦੇ ਆਧਾਰ ਤੇ ਹੀ ਸੂਬੇ ਵੱਖ ਹੋਏ ਸੀ, ਲੇਕਿਨ ਪੰਜਾਬੀ ਭਾਸ਼ਾ ਦਾ ਤੁਸੀਂ ਦੇਖੋ haryana ਦੇ ਵਿੱਚ ਬਿਲਕੁਲ ਇਗਨੋਰ ਹੈ। ਪਹਿਲਾਂ ਤਾਂ ਤੇਲਗੂ ਨੂੰ ਸੈਕਿੰਡ ਲੈਂਗੁਏਜ ਬਣਾ ਕੇ ਰੱਖਿਆ, ਫਿਰ ਲੋਕਾਂ ਦੇ ਦਬਾਅ ਦੇ ਵਿੱਚ ਪੰਜਾਬੀ ਨੂੰ ਸੈਕਿੰਡ ਲੈਂਗੁਏਜ ਕਰਤਾ, ਲੇਕਿਨ ਉਹ ਕਾਗਜ਼ਾਂ 'ਚ ਹੈ। ਸਰਕਾਰੀ ਸਕੂਲਾਂ 'ਚ ਪੰਜਾਬੀ ਟੀਚਰ ਨਹੀਂ ਗੇ, ਪ੍ਰਾਈਵੇਟ ਸਕੂਲ ਕੋਈ ਲਾ ਕੇ ਰਾਜੀ ਨਹੀਂ ਗਾ। ਸੋ ਸਾਡੀ ਡਿਮਾਂਡ ਹੈ ਹਰ ਸਰਕਾਰੀ ਸਕੂਲ 'ਚ ਕੰਪਲਸਰੀ ਟੀਚਰ ਹੋਣਾ ਚਾਹੀਦਾ ਹੈ, ਪੋਸਟਾਂ ਕ੍ਰੀਏਟ ਕੀਤੀਆਂ ਜਾਣ, ਔਰ ਪ੍ਰਾਈਵੇਟ ਸਕੂਲ ਜਿੱਥੇ ਦਸ ਬੱਚੇ ਘੱਟੋ ਘੱਟ ਜਿਹੜੇ ਉਹ ਪੜ੍ਹਨਾ ਚਾਹੁੰਦੇ ਆ ਪੰਜਾਬੀ ਭਾਸ਼ਾ, ਉੱਥੇ ਪੰਜਾਬੀ ਟੀਚਰ ਜਿਹੜਾ ਉਹ ਲਾਜ਼ਮੀ ਕੀਤਾ ਜਾਏ, ਕੰਪਲਸਰੀ ਕੀਤਾ ਜਾਏ। ਉਸ ਤੋਂ ਬਾਅਦ ਸਾਡੇ ਬੱਚਿਆਂ ਨੂੰ ਜਦੋਂ ਐਗਜ਼ਾਮ ਦੇਣ ਜਾਂਦੇ ਆ ਉਦੋਂ ਉਹਨਾਂ ਦੇ ਕਕਾਰ ਉਤਾਰਨ ਲਈ ਕਿਹਾ ਜਾਂਦਾ ਹੈ। ਸੰਵਿਧਾਨ ਇਸ ਚੀਜ਼ ਦੀ ਪ੍ਰੋੜਤਾ ਕਰਦਾ ਹੈ ਕਿ ਅਸੀਂ ਕਕਾਰ ਪਾ ਕੇ ਹਰ ਜਗ੍ਹਾ ਜਾ ਸਕਦੇ ਹਾਂ, ਅਸੀਂ ਪਾਰਲੀਮੈਂਟ 'ਚ ਆਪਣੀ ਨੌ ਇੰਚੀ ਕਿਰਪਾਨ ਪਾ ਕੇ ਜਾ ਸਕਦੇ ਹਾਂ, ਅਸੀਂ ਡੋਮੈਸਟਿਕ ਫਲਾਈਟ ਦੇ ਅੰਦਰ ਵੀ ਜਾ ਸਕਦੇ ਹਾਂ। ਹਾਲਾਂਕਿ ਕੱਲ੍ਹ ਬੜਾ ਇੱਕ ਮੰਦਭਾਗਾ ਇਨਸੀਡੈਂਟ ਹੋਇਆ ਕਿ ਕੋਈ ਸਾਡੇ ਕਿਸਾਨ ਆਗੂ ਸਨ, ਉਹਨਾਂ ਨੂੰ ਕਿਰਪਾਨ ਪਾਉਣ ਤੇ ਜਿਹੜਾ ਉਹ ਏਅਰਪੋਰਟ ਤੇ ਚੜ੍ਹਨ ਨਹੀਂ ਦਿੱਤਾ ਗਿਆ। ਸੋ ਇਦਾਂ ਦੀ ਜਿਹੜੀ ਘਟਨਾਵਾਂ ਹੋ ਰਹੀਆਂ ਨੇ, ਬੜੀਆਂ ਮੰਦਭਾਗੀਆਂ ਨੇ। ਸੋ ਅਸੀਂ ਕਹਿੰਦੇ ਹਾਂ ਕਿ ਇਹਦੇ ਸਖਤ ਜਿਹੜਾ ਕਾਨੂੰਨ ਇੰਸਟਰਕਸ਼ਨ ਜਾਰੀ ਹੋਣੀ ਚਾਹੀਦੀ ਹੈ ਕਿ ਕਿਧਰੇ ਐਗਜ਼ਾਮ ਦੇ ਅੰਦਰ ਕਿਸੇ ਬੱਚੇ ਨੂੰ ਕੜਾ ਉਤਾਰਨ ਲਈ ਜਾਂ ਕਕਾਰ ਉਤਾਰਨ ਲਈ ਨਾ ਕਿਹਾ ਜਾਏ, ਇਹਦੇ ਤੇ ਕਾਨੂੰਨ ਬਣਨਾ ਚਾਹੀਦਾ। ਫਿਰ ਸਾਡੀ ਮੰਗ ਹੈ ਕਿ ਜਿਹੜਾ ਸੋਸ਼ਲ ਮੀਡੀਆ ਤੇ ਦੁਸ਼ਪ੍ਰਚਾਰ ਕੀਤਾ ਜਾਂਦਾ ਹੈ, ਮਾੜੇ ਗੱਲਾਂ ਕਹੀਆਂ ਜਾਂਦੀਆਂ ਨੇ, ਕਮਿਊਨਿਟੀ ਨੂੰ ਆਧਾਰ ਬਣਾ ਕੇ ਜਿਹੜਾ ਸਾਨੂੰ ਟਾਰਗੇਟ ਕੀਤਾ ਜਾਂਦਾ ਹੈ, ਕੋਈ ਖਾਲਿਸਤਾਨੀ ਕਹਿੰਦਾ ਹੈ, ਕੋਈ ਵੱਖਵਾਦੀ ਕਹਿੰਦਾ ਹੈ, ਗੁਰੂ ਸਾਹਿਬ ਬੜੇ ਮਾੜੇ ਸ਼ਬਦ ਜਿਹੜੇ ਨੇ ਕਮਿਊਨਿਟੀ ਬੋਲੇ ਜਾਂਦੇ ਨੇ, ਫਿਜ਼ੀਕਲ ਅਟੈਕ ਕੀਤੇ ਜਾਂਦੇ ਨੇ। ਪਿੱਛੇ ਕੈਥਲ ਦੇ ਵਿੱਚ ਇੱਕ ਸਿੰਘ ਦੇ ਉੱਤੇ ਉਹਨੂੰ ਖਾਲਿਸਤਾਨੀ ਕਹਿ ਕੇ ਅਟੈਕ ਕੀਤਾ ਗਿਆ। ਕੁਰੂਕਸ਼ੇਤਰ ਦੇ ਵਿੱਚ ਇੱਕ ਪੁਲਿਸ ਵਾਲੇ ਨੇ ਇੱਕ ਸਿੰਘ ਦੀ ਜਿਹੜੀ ਹੈ ਪੱਗ ਲਾਤੀ, ਸਿਰਫ ਇਸ ਗੱਲ ਤੇ ਕਿ ਉਹਨੇ ਵਿਚਾਰੇ ਨੇ ਮਾੜਾ ਜਿਹਾ ਇਹ ਕਿਹਾ ਸੀ ਕਿ ਮੈਂ ਫਾਟਕ ਪਾਰ ਕਰਨਾ, ਮੈਂ ਜਲਦੀ ਜਾਂ, ਔਰ ਉਹਦੀ ਪੱਗ ਉਤਾਰ ਦਿੱਤੀ ਗਈ। ਸੋ ਇਦਾਂ ਦੇ ਜਿਹੜੇ ਫਿਜ਼ੀਕਲ ਅਸਾਲਟ ਜਾਂ ਸੋਸ਼ਲ ਮੀਡੀਆ ਤੇ ਅਸਾਲਟ ਹੁੰਦੇ ਆ ਕਮਿਊਨਿਟੀ ਨੂੰ ਮੁੱਦਾ ਬਣਾ ਕੇ, ਉਹ ਤੁਰੰਤ ਰੁਕਣੇ ਚਾਹੀਦੇ ਹੈ। ਸਖਤ ਕਾਨੂੰਨ ਬਣਨਾ ਚਾਹੀਦਾ ਹੈ। ਹਰ ਜ਼ਿਲ੍ਹੇ ਦੇ ਵਿੱਚ ਇੱਕ ਐਸਆਈਟੀ ਹੋਣੀ ਚਾਹੀਦੀ ਹੈ, ਘੱਟੋ ਘੱਟ ਡੀਐਸਪੀ ਲੈਵਲ ਦਾ ਅਫਸਰ ਉਸ ਐਸਆਈਟੀ ਦਾ ਇੰਚਾਰਜ ਹੋਵੇ ਔਰ ਐਸੀ ਕੋਈ ਘਟਨਾ ਹੁੰਦੀ ਹੈ, ਔਰ ਇਹ ਤੇ ਅਸੀਂ ਕਹਿੰਦੇ ਹਾਂ ਹਰ ਕਮਿਊਨਿਟੀ ਵਾਸਤੇ ਹੈ, ਕਿਸੇ ਵੀ ਕਮਿਊਨਿਟੀ ਦੇ ਉੱਤੇ ਅਗਰ ਕੋਈ ਕਮਿਊਨਿਟੀ ਬੇਸਡ ਅਟੈਕ ਕਰਦਾ ਹੈ ਤੇ ਉਹਦੇ ਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਕਿ ਇਸ ਦੇਸ਼ ਦਾ ਜਿਹੜਾ ਇੱਕ ਫੈਬਰਿਕ ਹੈ, ਇੱਕ ਸੋਸ਼ਲ ਫੈਬਰਿਕ ਹੈ, ਉਹ ਖਰਾਬ ਨਾ ਹੋਵੇ। ਇਹ ਸਾਡੀ ਡਿਮਾਂਡ ਹੈ। ਸੋ ਇਦਾਂ ਦੀਆਂ ਮੰਗਾਂ ਜਿਹੜੀਆਂ ਨੇ, ਜਿਹੜੀਆਂ ਕਮਿਊਨਿਟੀਆਂ ਦੀਆਂ ਲੈ ਕੇ ਆਪਾਂ ਚੱਲ ਰਹੇ ਹਾਂ। ਇੱਕ ਹੋਰ ਸਾਡੀ ਮੰਗ ਹੈ ਕਿ ਹਰ ਤੁਸੀਂ ਹਰ ਕਮਿਊਨਿਟੀ ਨੂੰ ਆਪਣੇ ਕਮਿਊਨਿਟੀ ਸੈਂਟਰ ਬਣਾਉਣ ਵਾਸਤੇ ਜ਼ਿਲ੍ਹਾ ਪੱਧਰ ਤੇ, ਕਸਬਾ ਪੱਧਰ ਤੇ ਜਗ੍ਹਾ ਦਿੱਤੀ ਹੋਈ ਹੈ, ਤੁਸੀਂ ਗ੍ਰਾਂਟਾਂ ਵੀ ਦਿੰਦੇ ਹੋ, ਜਦਕਿ ਸਿੱਖ ਕਮਿਊਨਿਟੀ ਜਿਹੜੀ ਹੈ ਉਹ ਸਭ ਤੋਂ ਵੱਧ ਇਨਕਮ ਟੈਕਸ ਪੇ ਕਰਦੀ ਹੈ। ਦੇਸ਼ ਦੀ ਸਰਹੱਦਾਂ ਤੇ ਸਾਡੇ ਬੱਚੇ ਲੜਦੇ ਹੈ, ਤਿਰੰਗੇ 'ਚ ਲਿਪਟ ਕੇ ਵਾਪਸ ਆਉਂਦੇ ਹੈ। ਕਿਸਾਨੀ ਦੇ ਵਿੱਚ ਸਾਡੇ ਜਿਹੜੇ ਸਾਡਾ ਜਿਹੜਾ ਕੰਟਰੀਬਿਊਸ਼ਨ ਹੈ ਹਰ ਕਮਿਊਨਿਟੀ ਨਾਲੋਂ ਵੱਧ ਹੈ, ਲੇਕਿਨ ਸਾਡੀ ਇੱਕ ਵੀ ਜ਼ਿਲ੍ਹੇ ਦੇ ਅੰਦਰ ਨਾ ਕੋਈ ਕਮਿਊਨਿਟੀ ਸੈਂਟਰ ਵਾਸਤੇ ਸਾਨੂੰ ਜਗ੍ਹਾ ਦਿੱਤੀ ਗਈ ਹੈ, ਨਾ ਜਿਵੇਂ ਦੂਜੀਆਂ ਕਮਿਊਨਿਟੀ ਨੂੰ ਗ੍ਰਾਂਟਾਂ ਦਿੱਤੀਆਂ ਜਾਂਦੀਆਂ ਨੇ, ਨਾ ਅੱਜ ਤੱਕ ਸਾਨੂੰ ਕੋਈ ਗ੍ਰਾਂਟ ਦਿੱਤੀ ਗਈ ਹੈ। ਤਾਂ ਸਿੱਖ ਕੌਮ ਨਾਲ ਇਦਾਂ ਦਾ ਵਿਤਕਰਾ ਕਿਉਂ ਹੁੰਦਾ ਹੈ, ਇਦਾਂ ਦਾ ਭੇਦਭਾਵ ਕਿਉਂ ਹੁੰਦਾ ਹੈ? ਸੋ ਇਹ ਬੇਸਿਕ ਜਿਹੀਆਂ ਮੰਗਾਂ ਨੇ ਜਿਹੜੀਆਂ ਕਾਨੂੰਨ ਸੰਮਤ ਨੇ, ਜਿਹੜੀਆਂ ਲੀਗਲੀ ਨੇ, ਜਾਇਜ਼ ਨੇ। ਇਹਦੇ 'ਚ ਕਿਸੇ ਵੀ ਕੋਈ ਕੋਈ ਮੰਗ ਇਹੋ ਜਿਹੀ ਨਹੀਂ ਹੈਗੀ ਜਿਹੜੀ ਕਾਨੂੰਨ ਦੇ ਤਹਿਤ ਪੂਰੀ ਨਹੀਂ ਹੋ ਸਕਦੀ। ਜਿਹੜੀ ਗੱਲ ਤੁਸੀਂ ਕਰ ਰਹੇ ਹੋ ਕਿ ਇਲੈਕਸ਼ਨ ਅਨਾਉਂਸ ਹੋ ਗਏ ਆ, ਇਲੈਕਸ਼ਨ ਤੋਂ ਬਾਅਦ ਹੀ ਹੋਣਗੀਆਂ, ਬੇਸ਼ੱਕ ਇਲੈਕਸ਼ਨ ਤੋਂ ਬਾਅਦ ਹੋਣਗੀਆਂ, ਪਰ ਇਲੈਕਸ਼ਨ ਤੋਂ ਪਹਿਲਾਂ ਇਹ ਪਤਾ ਲੱਗੇਗਾ ਕਿਹੜੀ ਪਾਰਟੀ ਸਾਡੀਆਂ ਮੰਗਾਂ ਨੂੰ ਆਪਣੇ ਮੈਨੀਫੈਸਟੋ ਸ਼ਾਮਲ ਕਰਦੀ ਹੈ। ਇਸ ਕਰਕੇ ਅੱਜ ਅਸੀਂ ਜਿਹੜਾ ਇੱਕ ਖੁੱਲ੍ਹਾ ਲੈਟਰ ਜਿਹੜਾ ਇੱਥੇ ਜਾਰੀ ਕਰਾਂਗੇ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ, ਹਰ ਇੱਕ ਪਾਰਟੀ ਦੇ ਨਾਮ ਇੱਕ ਖੁੱਲ੍ਹਾ ਸਾਡੀ ਖੁੱਲ੍ਹੀ ਚਿੱਠੀ ਹੈ, ਸਾਡੀ ਸਾਰੀ ਰਾਜਨੀਤਿਕ ਪਾਰਟੀਆਂ ਦੇ ਨਾਮ ਖੁੱਲ੍ਹੀ ਚਿੱਠੀ ਹੈ ਵੀ ਇਹ ਸਾਡੀਆਂ ਮੰਗਾਂ ਨੇ, ਜੇ ਤੁਹਾਨੂੰ ਲੱਗਦਾ ਕਿ ਤੁਸੀਂ ਸਿੱਖਾਂ ਦੇ ਹਮਦਰਦ ਹੋ ਤੇ ਇਹਨਾਂ ਨੂੰ ਆਪਣੇ ਮੈਨੀਫੈਸਟੋ ਸ਼ਾਮਲ ਕਰੋ ਔਰ ਉਹ ਜਾਰੀ ਕਰੋ। ਅਗਰ ਸਾਡੇ ਚੋਂ ਕੋਈ ਵੀ ਜਾਰੀ ਨਹੀਂ ਕਰਦਾ ਤਾਂ ਸਿੱਖ ਫਿਰ ਸੰਘਰਸ਼ ਕਰਦੇ ਆਏ ਹੈ। ਅੱਠ ਸਤੰਬਰ ਦਾ ਪ੍ਰੋਗਰਾਮ ਹੈ, ਅੱਠ ਸਤੰਬਰ ਨੂੰ ਕਰਨਾਲ ਲੱਖਾਂ ਦੀ ਤਾਦਾਦ ਦੇ ਪੂਰੇ ਹਰਿਆਣੇ ਤੋਂ ਸਿੱਖ ਇਕੱਠੇ ਹੋਣਗੇ। ਸਾਡੇ ਤਖਤ ਸਾਹਿਬਾਨ ਦੇ ਜਥੇਦਾਰ ਵੀ ਆ ਰਹੇ ਨੇ ਔਰ ਨਾਲ ਸੰਤ ਮਹਾਂਪੁਰਸ਼, ਕੌਮ ਦੀਆਂ ਹੋਰ ਉੱਘੀਆਂ ਹਸਤੀਆਂ, ਡਾਕਟਰ ਸੁਖਪ੍ਰੀਤ ਸਿੰਘ ਉਦੋਕੇ, ਭਾਈ ਗੁਰਪ੍ਰੀਤ ਸਿੰਘ ਲਾਂਡਰਾ ਵਾਲੇ ਦਾ ਢਾਡੀ ਜਥਾ। ਸੋ ਇੱਕ ਸਮੁੱਚਾ ਪ੍ਰੋਗਰਾਮ ਬੜੇ ਵੱਡੇ ਤਰੀਕੇ ਨਾਲ ਹੋ ਰਿਹਾ ਹੈ। ਸੋ ਉੱਥੇ ਜਿਹੜਾ ਸਿੱਖ ਅਗਲੇ ਸੰਘਰਸ਼ ਦਾ ਜੋ ਵੀ ਆਪਾਂ ਨੂੰ ਲੱਗੇਗਾ ਕਿ ਜਿੱਦਾਂ ਵੀ ਸਾਰੀ ਕੌਮ ਦੀ ਰਾਏ ਹੋਏਗੀ ਤੇ ਅਗਲੀ ਰਣਨੀਤੀ, ਅਗਲੇ ਸੰਘਰਸ਼ ਦਾ ਐਲਾਨ ਕਰਾਂਗੇ। ਲੇਕਿਨ ਇਹ ਜ਼ਰੂਰ ਹੈ ਕਿ ਹਰਿਆਣੇ ਦਾ ਸਿੱਖ ਹੁਣ ਜਾਗਰੂਕ ਹੋ ਚੁੱਕਾ ਹੈ। ਹੁਣ ਅਸੀਂ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਮਨਵਾਏ ਬਿਨਾਂ ਜਿਹੜਾ ਹਰਿਆਣੇ ਦਾ ਸਿੱਖ ਘਰ ਬਹਿਣ ਵਾਲਾ ਨਹੀਂ ਹੈ। ਧੜੇਬੰਦੀ ਤੋਂ ਉੱਪਰ ਉੱਠ ਕੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਜਾਤ ਪਾਤ ਤੋਂ ਉੱਪਰ ਉੱਠ ਕੇ ਹਰਿਆਣੇ ਦਾ ਸਿੱਖ ਹੁਣ ਇਕੱਠਾ ਹੋ ਕੇ ਚੱਲੇਗਾ।
ਹੁਣ ਚੋਣਾਂ ਦਾ ਵਕਤ ਆ ਚੁੱਕਿਆ, ਚੋਣਾਂ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਪਾਰਟੀ ਆਪਣੇ ਮੈਨੀਫੈਸਟੋ ਦੇ ਵਿੱਚ ਸ਼ਾਮਲ ਕਰੇ, ਕਿਉਂਕਿ ਅਠਾਰਾਂ ਲੱਖ ਵੋਟ haryana ਦੇ ਵਿੱਚ ਸਿੱਖਾਂ ਦੀ ਹੈਗੀ ਹੈ। ਤੇ ਦੂਸਰੀ ਗੱਲ, ਇਸ ਤੋਂ ਪਹਿਲਾਂ ਕੋਈ ਮੁਲਾਕਾਤ ਹੋਈ ਕਿ ਸਰਕਾਰ ਦੇ ਨਾਲ, ਜਦ ਸਰਕਾਰ ਸੱਤਾ ਦੇ ਵਿੱਚ ਸੀ, ਭਾਜਪਾ ਜਾਂ congress, ਇਸ ਤੋਂ ਪਹਿਲਾਂ ਕੋਈ ਮੰਗਾਂ ਦਾ ਜ਼ਿਕਰ ਹੋਇਆ ਹੋਵੇ?
ਨਹੀਂ, ਦੇਖੋ, ਅਸੀਂ ਸਾਡੀ ਕਿਸੇ ਨਾਲ ਮੁਲਾਕਾਤ ਨਹੀਂ ਹੋਈ, ਕਿਉਂਕਿ ਅਸੀਂ ਲਗਭਗ ਪਿਛਲੇ ਦੋ ਮਹੀਨੇ ਤੋਂ ਇਹ ਸਾਰਾ ਜਿਹੜਾ ਸੰਘਰਸ਼ ਜਿਹੜਾ ਉਹ ਸ਼ੁਰੂ ਕੀਤਾ ਹੈ। ਔਰ ਦੂਸਰਾ, ਅਸੀਂ ਨਾ ਅੰਦਰ ਖਾਤੇ ਬਹਿ ਕੇ ਮੀਟਿੰਗਾਂ ਕਰਨ ਦੇ ਵਿੱਚ ਯਕੀਨ ਨਹੀਂ ਕਰਦੇ। ਸਿੱਖ ਕੌਮ ਦਾ ਵੱਡਾ ਨੁਕਸਾਨ ਹੀ ਇਹ ਹੋਇਆ ਕਿ ਜਿੱਥੇ ਸਾਡੇ ਕੁਝ ਆਗੂ ਅੰਦਰ ਖਾਤੇ ਬਹਿ ਕੇ ਮੀਟਿੰਗਾਂ ਕਰਦੇ ਸਨ, ਅੰਦਰ ਖਾਤੇ ਫਿਰ ਕਈ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ, ਕਿਧਰੇ ਕਈ ਪਰਸਨਲ ਲਾਲਚ ਸਾਹਮਣੇ ਆ ਜਾਂਦੇ ਹੈ। ਸੋ ਅਸੀਂ ਬਿਲਕੁਲ ਕਿਧਰੇ ਵੀ ਅੰਦਰ ਖਾਤੇ ਬਹਿ ਕੇ ਗੱਲ ਨਹੀਂ ਕਰਨਾ ਚਾਹੁੰਦੇ। ਸਾਡੀ ਜਿਹੜੀ ਜੋ ਵੀ ਗੱਲ ਹੋਏਗੀ, ਟਰਾਂਸਪੇਰੈਂਸੀ ਨਾਲ ਹੋਏਗੀ, ਓਪਨ ਹੋਏਗੀ, ਸੰਗਤ ਦੇ ਸਾਹਮਣੇ ਹੋਏਗੀ। ਪੂਰੀ ਕਮੇਟੀ ਜਿਹੜੀ ਹਰਿਆਣੇ ਦੀ ਬਣੇਗੀ, ਉਹ ਕਮੇਟੀ ਬੈਠ ਕੇ ਜਿਹਦੇ ਨਾਲ ਵੀ ਗੱਲ ਹੋਏਗੀ। ਸੋ ਹਾਲੀ ਤੇ ਆਪਾਂ ਓਪਨ ਲੈਟਰ ਜਾਰੀ ਕਰ ਰਹੇ ਹਾਂ, ਸਾਨੂੰ ਪਤਾ ਲੱਗੇ ਕਿ ਬਾਕੀ ਕਮਿਊਨਿਟੀਆਂ ਨੂੰ ਵੀ ਸਿੱਖਾਂ ਦੇ ਵੋਟ ਚਾਹੀਦੇ ਨੇ ਕਿ ਨਹੀਂ ਚਾਹੀਦੇ, ਜਾਂ ਸਿੱਖਾਂ ਦੇ ਵੋਟ ਹੀ ਚਾਹੀਦੇ ਨੇ, ਸਿੱਖਾਂ ਨਾਲ ਉਹਨਾਂ ਦੀ ਕੋਈ ਹਮਦਰਦੀ ਹੈ ਜਾਂ ਨਹੀਂ ਹੈ। ਸੋ ਇਸ ਕਰਕੇ ਅੱਜ ਓਪਨ ਲੈਟਰ ਜਾਰੀ ਕਰ ਰਹੇ ਹਾਂ। ਓਪਨ ਲੈਟਰ ਸਾਰਿਆਂ ਕੋਲ ਪਹੁੰਚ ਜਾਣਾ ਹੈ ਤੇ ਪਤਾ ਲੱਗੇਗਾ ਕਿਹੜੀ ਜਿਹੜੀ ਪਾਰਟੀਆਂ ਨੇ ਉਹ ਸਿੱਖਾਂ ਦੀ ਹਮਾਇਤੀ ਹੋਣ ਦਾ ਹਮਾਇਤੀ ਹੋਣ ਦੇ ਦਾਅਵੇ ਸਾਰੇ ਕਰਦੇ ਨੇ, ਲੇਕਿਨ ਮੈਨੀਫੈਸਟੋ 'ਚ ਕਿਹੜਾ ਸ਼ਾਮਲ ਕਰਦਾ ਉਹ ਪਤਾ ਲੱਗ ਜਾਏਗਾ। ਤੇ ਜੇ ਕੋਈ ਵੀ ਸ਼ਾਮਲ ਨਹੀਂ ਕਰਦਾ ਤਾਂ ਸਿੱਖ ਆਪਣਾ ਸੰਘਰਸ਼ ਜਿਹੜਾ ਉਹ ਆਪ ਐਲਾਨ ਕਰਨਗੇ।
ਅਗਲੀ ਨੀਤੀ ਫਿਰ ਅੱਠ ਸਤੰਬਰ ਨੂੰ ਲਿਖੀ ਜਾਊਗੀ ਇਸ ਨੂੰ ਲੈ ਕੇ।
ਬਿਲਕੁਲ ਜੀ, ਬਿਲਕੁਲ। ਸਾਰੇ ਉਦਣ ਪਤਵੰਤੇ ਕੌਮ ਦੇ ਸੱਜਣ ਆ ਰਹੇ ਨੇ। ਹਰਿਆਣੇ ਦੇ ਵੀ ਸਾਡੇ ਜਿਹੜੇ ਪਤਵੰਤੇ ਸਿੱਖ ਨੇ ਸਾਰੇ, ਵੀਰ ਅਮਰਜੀਤ ਸਿੰਘ ਮੋੜੀ ਵੀ ਬੈਠੇ ਹੋਏ ਨੇ ਇਸ ਟਾਈਮ, ਜਿਹੜੇ ਬੜੇ ਵੱਡੇ ਕਿਸਾਨ ਆਗੂ ਨੇ ਅੰਬਾਲੇ ਜ਼ਿਲ੍ਹੇ ਤੋਂ, ਵੀਰ ਸੁਖਵਿੰਦਰ ਸਿੰਘ ਝੱਬਰ ਨਾਲ ਬੈਠੇ ਹੋਏ ਨੇ। ਸਾਰੇ ਉਹ ਸੱਜਣ ਨੇ ਜਿਨ੍ਹਾਂ ਨੇ ਸੰਘਰਸ਼ ਸਾਰੀ ਉਮਰ ਕੀਤਾ ਹੈ। ਸੋ ਇਹ ਸੰਘਰਸ਼ ਤੋਂ ਨਿਕਲੀ ਹੋਈ ਟੀਮ ਹੈ ਤੇ ਅਗਲੇ ਸੰਘਰਸ਼ ਦੀ ਫਿਰ ਤਿਆਰੀ ਕਰਾਂਗੇ ਜੇ ਕੋਈ ਨਹੀਂ ਸੁਣੇਗਾ ਤੇ।
ਇਹ ਪੋਲੀਟੀਕਲ ਪਾਰਟੀ ਬਣ ਸਕਦੀ ਹੈ ਜੇ ਮੰਗਾਂ ਨਾ ਕੋਈ ਮੈਨੀਫੈਸਟੋ ਸੋਚਿਆ ਹੋਵੇ?
ਨਹੀਂ, ਅੱਜ ਦੀ ਡੇਟ 'ਚ ਸਾਡਾ ਪੋਲੀਟੀਕਲ ਨਹੀਂ ਆ, ਅਸੀਂ ਹਾਲੇ ਤਾਂ ਨਾਨ ਪੋਲੀਟੀਕਲ ਆ। ਸਾਡਾ ਮੇਨ ਮਕਸਦ ਹੈ ਕੌਮ ਨੂੰ ਜਾਗਰੂਕ ਕਰਨਾ ਤੇ ਕੌਮ ਨੂੰ ਇੱਕ ਕਰਨਾ। ਦੇਖੋ, ਜਦੋਂ ਕੋਈ ਵੀ ਕੌਮ ਜਾਗਰੂਕ ਹੋ ਜਾਂਦੀ ਹੈ ਔਰ ਕੌਮ ਜਿਹੜੀ ਹੈ ਇੱਕ ਹੋ ਜਾਂਦੀ ਹੈ ਨਾ, ਤਾਂ ਉਹਨਾਂ ਦੇ ਮਸਲੇ ਹੱਲ ਹੋਣੇ ਸ਼ੁਰੂ ਹੋ ਜਾਂਦੇ ਹੈ। ਸਾਡੀ ਮੈਂ ਦੱਸ ਦਿਆਂ ਕਿ ਸਾਡੇ ਜਿੰਨੇ ਵੀ ਕਮੇਟੀ ਦੇ ਮੈਂਬਰ ਨੇ, ਸਾਡਾ ਇੱਕ ਐਲਾਨ ਹੈ ਕਿ ਸਾਡੇ 'ਚ ਕੋਈ ਇਲੈਕਸ਼ਨ ਨਹੀਂ ਲੜੇਗਾ, ਸਾਡੇ 'ਚ ਕੋਈ ਵੀ ਕਿਸੇ ਤਰ੍ਹਾਂ ਦਾ ਪਰਸਨਲ ਲਾਲਚ ਲੈ ਕੇ ਨਹੀਂ ਚੱਲੇਗਾ। ਕਈ ਵਾਰੀ ਹੁੰਦਾ ਕਿ ਅਸੀਂ ਤੇ ਆਪਣੇ ਵਾਸਤੇ ਕਰਨ ਡਏ ਹਾਂ। ਸੋ ਅਸੀਂ ਪਹਿਲਾਂ ਹੀ ਐਲਾਨ ਕਰਤਾ ਸੰਗਤ 'ਚ ਕਿ ਸਾਡੇ 'ਚ ਕੋਈ ਇਲੈਕਸ਼ਨ ਨਹੀਂ ਲੜੇਗਾ, ਨਾ ਗੁਰਦੁਆਰਾ ਕਮੇਟੀ ਦੇ, ਨਾ ਰਾਜਨੀਤਿਕ ਇਲੈਕਸ਼ਨ। ਹਾਂ, ਚੰਗੇ ਜਿਹੜੇ ਪਤਵੰਤੇ ਸੱਜਣ ਹੈ, ਜਿਹੜੇ ਜਿਹੜੇ ਰਾਜਨੀਤੀ ਸਿੰਘ ਨੇ ਉਹ ਅੱਗੇ ਆਉਣ, ਜਿਹੜੇ ਧਾਰਮਿਕ ਬਿਰਤੀ ਦੇ ਸਿੰਘ ਨੇ ਉਹ ਧਰਮ ਵਿੱਚ ਅੱਗੇ ਆਉਣ, ਧਾਰਮਿਕ ਬਿਰਤੀ ਦੇ ਸਿੰਘ ਗੁਰਦੁਆਰਿਆਂ ਦੇ ਪ੍ਰਬੰਧ ਸੰਭਾਲਣ, ਉੱਥੇ ਰਾਜਨੀਤਿਕ ਬੰਦਿਆਂ ਦੀ ਦਖਲਅੰਦਾਜ਼ੀ ਬੰਦ ਹੋਏ। ਤੇ ਰਾਜਨੀਤੀ ਜਿਨ੍ਹਾਂ ਨੇ ਕਰਨੀ ਹੈ, ਜਿਹੜੇ ਸੂਝਵਾਨ ਲੋਕ ਨੇ ਉਹ ਰਾਜਨੀਤੀ ਕਰਨ। ਅਸੀਂ ਤੇ ਕੌਮ ਨੂੰ ਇਕੱਠਾ ਕਰਨਾ ਔਰ ਕੌਮ ਨੂੰ ਜਾਗਰੂਕ ਕਰਨਾ, ਸਾਡਾ ਇਹ ਕੰਮ ਹੈ, ਇਹਦੇ ਵਾਸਤੇ ਅਸੀਂ ਲੱਗੇ ਹਾਂ।
ਠੀਕ ਹੈ, ਬਹੁਤ ਬਹੁਤ ਧੰਨਵਾਦ ਪ੍ਰਿਤਪਾਲ ਜੀ। ਤਾਂ ਸਿੱਧੇ ਤੌਰ ਤੇ haryana ਦੇ ਸਿੱਖ ਇਕੱਠੇ ਹੋਣ ਲੱਗੇ ਨੇ। ਮੁੱਖ ਤੌਰ ਤੇ ਬਹੁਤ ਸਾਰੀ ਮੰਗਾਂ ਨੇ, ਬਾਰਾਂ ਮੰਗਾਂ ਨੇ, ਜਿਸ ਵਿੱਚ ਪੰਜਾਬੀ ਭਾਸ਼ਾ ਦਾ ਮੁੱਦਾ, ਸਿੱਖਾਂ ਦੀ ਮੰਗਾਂ ਦਾ ਮੁੱਦਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ, ਬੰਦੀ ਸਿੰਘਾਂ ਦਾ ਮੁੱਦਾ, ਹੋਰ ਬਹੁਤ ਸਾਰੇ ਮੁੱਦੇ ਇਸ ਵਿੱਚ ਸ਼ਾਮਲ ਨੇ। ਸਿੱਧੇ ਤੌਰ ਤੇ ਉਹਨਾਂ ਵੱਲੋਂ ਕਿਹਾ ਕਿ ਅਗਰ ਪਾਰਟੀਆਂ ਵਾਕਈ ਹਮਦਰਦੀ ਦਿਖਾਉਂਦੀਆਂ ਨੇ ਤਾਂ ਆਪਣੇ ਮੈਨੀਫੈਸਟੋ ਦੇ ਵਿੱਚ ਇਹ ਗੱਲਾਂ ਰੱਖਣ, ਇਹ ਬਾਰਾਂ ਮੰਗਾਂ ਨੂੰ ਰੱਖਣ ਕਿ ਉਹ ਹੱਲ ਕਰਕੇ ਦੇਣਗੀਆਂ। ਕੈਮਰਾ ਪਰਸਨ ਰਵਿੰਦਰ ਦੇ ਨਾਲ ਮੈਂ Daljit Singh, Living India News, Chandigarh.